ਆਓ ਜੀ, ਜੀ ਆਇਆਂ ਨੂੰ। ਆ ਸਾਡੇ ਵਾਲੇ ਕੰਮ ਦੀ ਸੁਪਰਵਿਜ਼ਨ ਆਪਦੇ ਹੱਥੀਂ ਕਰਦੇ ਆ, ਜ਼ਰੂਰੀ ਨਹੀਂ ਹੁੰਦਾ। ਅਸੀਂ ਇੱਕ ਕੱਲ ਵੀਡੀਓ ਪਾਈ ਸੀ ਨਕਸ਼ੇ ਵਾਲਿਆਂ ਤੇ। ਅਸੀਂ ਯਾਰ ਕਿਸੇ ਨਕਸ਼ੇ ਵਾਲੇ ਨੂੰ ਨਹੀਂ ਬੁਣਦਾ ਨਾ ਬੋਲਦੇ ਆ, ਨਾ ਸਾਨੂੰ ਲੋੜ ਆ, ਕਿਉਂਕਿ ਸਾਡਾ ਸਰਕਲ ਉਹਨਾਂ ਨਾਲ ਹੀ ਚੱਲਦਾ, ਉਹਨਾਂ ਦਾ ਸਰਕਲ ਸਾਡੇ ਨਾਲ ਹੀ ਚੱਲਦਾ। ਬੁਰਾ ਮਨਾਉਣ ਵਾਲੀਆਂ ਗੱਲਾਂ ਮੈਨੂੰ ਲੱਗਦਾ ਨਹੀਂ ਕਰਨੀਆਂ ਚਾਹੀਦੀਆਂ। ਹੋ ਸਕਦਾ ਮੈਂ ਵੱਧ ਬੋਲ ਗਿਆ ਵਾਂ, ਪਰ ਤੁਸੀਂ ਇਹ ਦੇਖੋ, ਵੈਦ ਮਟੀਰੀਅਲ ਦੇ ਵਿੱਚ ਹੀ ਆਪਣਾ ਕੰਮ ਚੱਲੀ ਜਾਂਦਾ। ਚਲੋ ਆਪਾਂ ਪਹਿਲਾਂ ਆਹ ਕਰ ਲਈਏ, ਫਿਰ ਆਪਾਂ ਨਕਸ਼ੇ ਵਾਲੀ ਗੱਲ ਕਰਦੇ ਹਾਂ। ਵੈਦ ਮਟੀਰੀਅਲ ਦੇ ਵਿੱਚ ਮੱਲੇ ਵਾਲਾ ਕੰਮ ਚੱਲੀ ਜਾਂਦਾ। ਕੋਈ ਬੰਦਾ ਆ ਕੇ ਮੈਨੂੰ ਇੱਥੇ ਹੁਣ ਕਵੇ, ਕੋਈ ਤੁਰਿਆ ਫਿਰਦਾ, ਉਹ ਕਹਦੇ ਵੀ ਡੱਬੀ ਤੁਸੀਂ ਛੇ ਬਾਈ ਛੇ ਤੇ ਬੰਨਣੀ ਸੀ, ਮੈਂ ਉਹਨੂੰ ਕਹਿ ਸਕਦਾ ਵੀ ਜਿੰਨਾ ਸਰੀਆ ਪੈਣਾ ਚਾਹੀਦਾ ਉਨਾ ਹੀ ਪਾਤਾ, ਇਹਨੂੰ ਤੁਸੀਂ ਵਧਾ ਲਓ, ਘਟਾ ਲਓ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਉਹ ਮਗਜ ਭਕਾਈ ਆ। ਵੈਦ ਮਟੀਰੀਅਲ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਕੰਮ ਮਾੜਾ ਹੀ ਹੁੰਦਾ, ਜ਼ਰੂਰੀ ਨਹੀਂ ਗਾ ਵੀ ਉਹ ਚੰਗਾ ਹੀ ਹੋਣਾ, ਕਿਉਂਕਿ ਜਿੰਨਾ ਟਾਈਮ ਨੀਤ ਸਾਫ਼ ਆ ਉਹਨਾਂ ਟਾਈਮ ਕੰਮ ਵੀ ਸੋਹਣਾ ਹੋਈ ਜਾਂਦਾ। ਜਦੋਂ ਮੈਨੂੰ ਇਹ ਲੱਗੇ ਨਾ ਵੀ ਮਾਲਕ ਤੋਂ ਮੈਂ ਵੱਧ ਤੋਂ ਵੱਧ ਪੈਸੇ ਕਮਾਉਣਾ, ਮਾਲਕ ਨੂੰ ਰੋਜ਼ ਮੈਂ ਰੋਕਣਾ ਸਿਰੇ ਤੇ ਪੈਸੇ ਦਊਂਗਾ, ਫਿਰ ਉਹ ਕੰਮ ਮਾੜਾ ਹੋਈ ਜਾਂਦਾ। ਇਹ ਜਿੰਨਾ ਲੌਬੀ ਦਾ ਏਰੀਆ ਕਿੰਨਾ ਕਰ ਲਾ ਲੈ ਇਹਦਾ ਏਰੀਆ ਲੌਬੀ ਦਾ ਹਾਂ,
ਕੱਲੀ ਲੋਬੀ ਦਾ ਜੀ? ਹਾਂ, ਲੋਬੀ ਲੋਬੀ ਦਾ ਵਾਇਆ ਜੀ।
ਹਾਂ, ਨਹੀਂ ਡੋਨ ਵਿਊ ਤੋਂ ਪਿੱਛੇ ਪਿੱਛੇ
ਹੈਗਾ ਜੀ ਇਹ ਵੀਹ ਫੁੱਟ ਦੇ ਕਰੀਬ।
ਵੀਹ ਫੁੱਟ ਐਸ ਲੋਟ ਆ, ਤੇ ਐਸ ਲੋਟ ਸਮਝ ਲਓ ਮੇਰੇ ਹਿਸਾਬ ਨਾਲ ਇਹ ਸਤਾਈ ਸਤਾਈ
ਹਾਂਜੀ
ਅਠਾਈ ਅਠਾਈ ਅਠਾਈ।
ਫੁੱਟ ਪਲੱਸ ਬਣ ਗਈ, ਅਠਾਈ ਫੁੱਟ ਇਹ ਹੋ ਗਿਆ।
ਹਾਂਜੀ
ਅੱਛਾ, ਇਹਦੇ ਵਿੱਚ ਆਪਾਂ ਜਿਹੜੇ ਬੀਮ ਦਿੱਤੇ ਵੇ ਆ ਛੇ ਫੁੱਟ ਸਾਰੇ।
ਹਾਂਜੀ, ਛੇ ਸੌ ਦੇ।
ਸਹੀ ਆ। ਹਾਂਜੀ, ਇਹ ਤੁਹਾਨੂੰ ਮੈਂ ਇਹ ਤਾਂ ਨਹੀਂ ਕਿਹਾ ਵਿਦ ਮਟੀਰੀਅਲ ਦੇ ਵਿੱਚ ਵੀ ਘੱਟ ਪਾ
ਨਹੀਂ ਜੀ ਨਹੀਂ, ਉਹ ਤਾਂ ਮੈਂ ਉਹਦੀ ਮਰਜ਼ੀ ਛੇ ਸੌ ਤੇ ਪਾਏ।
ਪਾਤੇ ਨਾ, ਪਰ ਮੈਂ ਤੁਹਾਨੂੰ ਇਹ ਕਿਹਾ ਸੀਗਾ ਵੀ ਇਹਨੂੰ ਵੀ ਵੱਧ ਤੋਂ ਵੱਧ ਮਾਲ ਪਾਓ, ਵੀ ਸੋਹਣਾ ਹੋਣਾ ਚਾਹੀਦਾ, ਵੀ ਕੱਚ।
ਹਾਂਜੀ ਹਾਂਜੀ ਹਾਂਜੀ, ਘੈਂਟ ਕੰਮ ਮਜ਼ਬੂਤ ਹੋਣਾ ਚਾਹੀਦਾ।
ਅੱਛਾ, ਜ਼ਰੂਰੀ ਆ ਵੀ ਕੋਈ ਬੰਦਾ ਜੋ ਨਕਸ਼ੇ ਵਾਲਾ ਕੰਮ ਕਰਦਾ ਵੀ ਉਹ ਚੰਗਾ ਹੀ ਕਰਦਾ?
ਨਕਸ਼ੇ ਵਾਲੇ ਪਤਾ ਕੀ ਗੱਲ ਆ ਜੀ, ਕੋਈ ਹੁਣ ਛੇ ਸਰੀਏ ਦੇ ਦਿੰਦੇ, ਕੋਈ ਸੱਤ ਦੇ ਦਿੰਦੇ ਆ। ਆਪਾਂ ਆਪਦੀ ਮਰਜ਼ੀ ਨਾਲ ਅੱਠ ਸਰੀਏ ਪਾਏ ਆ ਜੀ ਲੌਬੀ ਦੇ ਵਿੱਚ ਛੇ ਸੂਤੇ।
ਠੀਕ ਹੈ, ਵੀ ਜਾਣੀ ਕਿ ਹਾਂ
ਹਾਂਜੀ, ਇਹ ਚੱਲ ਇੱਥੋਂ ਤੱਕ ਹੀ ਸਕਦੇ ਸੀ ਡੌਨ ਦੀ ਵੀ ਆਪਾਂ ਗਾਂਹ ਲੰਘਾਏ ਆ, ਗਾਂਹ ਆਪਣੀ ਗਾਂਹ ਟੈਂਕੀ ਹੋ
ਓਕੇ। ਉਹ ਬੰਦੇ ਕਹਿੰਦੇ ਵੀ ਤੁਸੀਂ ਸਾਡੇ ਤੋਂ ਵੀਡੀਓ ਖੁਸ਼ਕ ਹੋ ਕੇ ਪਾ ਦਿੱਤੀ। ਅਸੀਂ ਪਾਈ ਕਿਹੜੀ ਗੱਲੋਂ ਸੀ ਵੀ ਜਿਹੜਾ ਤਜਰਬਾ ਗਰਲਾਲ ਤੇਰਾ, ਮੈਂ ਉਹਦੇ ਵਿੱਚ ਲੱਤ ਰੇੜ ਆਉਣਾ।
ਪੁੱਛੋ ਫਿਰ। ਹਾਂਜੀ ਹਾਂਜੀ,
ਮੈਂ ਤੈਨੂੰ ਕਹਤਾ ਵੀ ਗਰਲਾਲ ਤੂੰ ਸੋਹਣਾ ਕੰਮ ਕਰਦਾ, ਤਾਂ ਮੈਂ ਤੇਰੇ ਤੋਂ ਸੁਪਰਵਿਜ਼ਨ ਕਰੀ ਜਾਵਾਂ ਆ ਕੇ, ਨਹੀਂ ਤੂੰ ਸੱਤ ਕਾਹਤੋਂ ਪਾਏ ਆ, ਤੂੰ ਨੌ ਕਾਹਤੋਂ ਪਾਏ ਆ, ਫਿਰ ਤੂੰ ਕੀ ਕਹੇਂਗਾ?
ਇਹ ਤਾਂ ਹੈ, ਉਹ ਤਾਂ ਮਾੜੀ ਗੱਲ ਹੈ ਜੀ।
ਗਲਤ ਹੈ ਨਾ ਗੱਲ? ਹੁਣ ਆਪਣੇ ਕੰਮ ਦੇ ਵਿੱਚ ਕੱਚ ਹੈ ਕੋਈ ਸਹੀ ਸਰੀਆ ਆਪਾਂ ਪੈਂਹਠ ਕਿਲੋ ਪਾਤਾ,
ਕੋਈ ਕੱਚ ਨਹੀਂ ਗਾ ਜੀ। ਹਾਂਜੀ, ਪੈਂਹਠ ਕਿਲੋ ਪਾਇਆ, ਕਰੈਂਕ ਬਕਾਇਦਾ ਚੱਕ ਕੇ ਆਪਾਂ ਪਾਈ ਆ ਜੀ।
ਯਾਨੀ ਕਿ ਆਹ ਅੱਠ ਫੁੱਟ ਵਾਏ ਦੇ ਵਿੱਚ ਆਪਾਂ ਕਰੈਂਕ ਵੀ ਚੱਕਦੀ, ਕਰੈਂਕ ਦਾ ਸਾਈਜ਼ ਢਾਈ ਇੰਚੀ, ਦੋ ਤੋਂ ਢਾਈ ਇੰਚੀ ਆਪਾਂ ਕਰੈਂਕ ਕਰੈਂਕ ਚੱਕਦੇ
ਕਰੈਂਕ ਬਕਾਇਦਾ ਚੱਕ। ਹਾਂਜੀ ਹਾਂਜੀ, ਢਾਈ ਇੰਚ ਐਕਸਟਰਾ ਸਰੀਆ ਇੱਕ ਬਕਾਇਦਾ ਲਾਇਆ ਕਰੈਂਕ ਦੇ ਉੱਤੇ।
ਬਈ, ਜਾਣੀ ਉਹ ਪਾਵਰ ਬਣੀ ਰਹੇ, ਕਰੈਂਕ ਤੁਰੇ ਨਾ।
ਹਾਂਜੀ ਹਾਂਜੀ, ਕਰੈਂਕ ਤੁਰੇ
ਤੇ ਕਈ ਵਾਰੀ ਕੀ ਹੁੰਦਾ, ਲੈਂਟਰ ਪਾਉਣ ਲੱਗਿਆਂ ਤੋਂ ਆ ਕਰੰਟ ਗਾਂਹ ਪਛਾਣ ਜਾਂਦੀ ਆ।
ਗਾਂਹ ਪਿਛਾਂਹ ਹੋ
ਜਿਹੜੇ ਬੰਦੇ ਘੋੜੀਆਂ ਤੇ ਜਾਂਦੇ ਥੱਲੇ, ਹਾਂ
ਫੇਰ ਲਾ ਦਿੰਦੇ ਜੀ, ਆਪਾਂ ਵੀ ਲਾਵਾਂਗੇ ਜੀ।
ਜਿਹੜੀ ਆਪਾਂ ਸਵਾਲ ਲੈਣਾ।
ਹਾਂਜੀ, ਆਪਾਂ ਵੀ ਘੇਰ ਲਾਵਾਂਗੇ।
ਅੱਛਾ, ਇਹ ਵੀ ਆਪਾਂ ਚਾਰ ਫੁੱਟ ਵਾਇਆ ਇੱਧਰ ਕਵਰ ਕਰਤਾ, ਚਾਰ ਫੁੱਟ ਵਾਇਆ ਉੱਧਰ ਕਰਤਾ।
ਹਾਂਜੀ, ਚਾਰ ਫੁੱਟ ਉਦੋਂ ਬਾਹਰ ਹੈਗਾ ਜੀ।
ਅੱਛਾ, ਉਹ ਬੀਮ ਪਾਉਣਾ ਜ਼ਰੂਰੀ ਸੀ ਇੱਥੇ, ਜਾਣੀ ਮੈਂ ਠੇਕੇਦਾਰੀ ਸਿਸਟਮ ਤੇ ਕਹਾਂ ਵੀ ਇਹ ਫਾਲਤੂ ਪਤਾ ਮੈਂ ਮੇਰੇ ਹਿਸਾਬ ਨਾਲ
ਉਹ ਬੀਮ ਪਾਉਣਾ ਚੱਲਦਾ ਨਹੀਂ ਜੀ, ਇਹ ਬੀਮ ਪਾਉਣਾ ਵੈਸੇ ਤਾਂ ਇਹ ਅੱਠ ਅੱਠ ਫੁੱਟ ਦੇ ਦੋ ਬੀਮ ਚੱਲ ਸਕਦੇ ਸੀਗੇ।
ਚੱਲ ਸਕਦੇ ਨੇ,
ਇਹਦੇ ਥੱਲੇ ਇੱਕ ਤਾਂ ਵਿੰਡੋ ਵੱਡੀ ਹੈ ਜੀ, ਚੱਲ ਸਕਦਾ ਇਹ, ਜ਼ਰੂਰ ਚੱਲ ਸਕਦਾ।
ਜਾਣੀ ਇਹ ਪੰਜ ਸੌ ਤੇ ਬੀਮ ਵੀ ਚੱਲ ਸਕਦੇ। ਆਪਾਂ ਪਾਤਾ ਛੇ ਸੌ ਤਾਂ ਉਹਨਾਂ ਸਰੀਆਂ ਦਾ ਜਿਹੜਾ ਲੌਬੀ ਆ ਤੇ ਪਏ, ਮਗਰ ਜਿਹੜਾ ਪੌਣੇ ਤਿੰਨ ਫੁੱਟ ਤਿੰਨ ਫੁੱਟ ਵੱਧ ਰਖੜਿਆ ਆ, ਉਹ ਵੀ ਆਪਾਂ ਛੇਆਂ ਤੇ ਖੜਿਆ, ਛੇ ਸੌ ਤੇ ਸਰੀਏ ਤੇ ਖੜਿਆ।
ਹਾਂਜੀ ਹਾਂਜੀ, ਲੋਬੀ ਆ। ਹਾਂਜੀ, ਛੇ ਸਰੀਆਂ, ਛੇ ਸੂਤੇ ਸਰੀਏ।
ਹਾਂਜੀ।
ਇਹਦੇ ਵਿੱਚ ਜਿੰਨਾ ਸਿਸਟਮ ਬਣਿਆ, ਡੱਬੀ ਜਿਹੜੀ ਆਪਾਂ ਸੱਤ ਬਾਈ ਸੱਤ ਇਹ ਉਹ ਵੀ ਕਰੈਂਕ ਚੱਕ, ਡਬਲ ਜਾਲ ਆਪਾਂ ਕਾਹਤੋਂ ਨਹੀਂ ਬੰਨਦੇ?
ਸੱਤ ਬਾਈ ਸੱਤ ਦੀ ਕਰੈਂਕ ਚੱਕ ਜੀ। ਡਬਲ ਜਾਲ ਦੇ ਵਿੱਚ ਕਰੈਂਕ ਨਹੀਂ ਚੱਕੀ ਜਾਂਦੀ ਜੀ, ਇਹ ਆਪਾਂ ਕਰੈਂਕ ਵਾਲਾ ਸਰੀਆ।
ਜਿਹੜੀ ਡਬਲ ਜਾਲ ਦਾ ਨਾ ਤਾਂ ਫਾਇਦਾ ਨਾ ਨੁਕਸਾਨ ਆ, ਉਹ ਅਗਲੇ ਦੇ ਮੱਤ ਦੇ ਮੁਤਾਬਕ ਅਗਲਾ ਪਾ ਤੇ ਆਪਾਂ ਨੱਬੇ ਪਰਸੈਂਟ ਆਪਾਂ ਕਰੈਂਕੇ ਚੱਕੇ ਹਰ ਕੰਮ, ਤੇ ਆਪਾਂ ਮਾਲ 'ਚ ਕਦੇ ਕੱਟ ਕੀਤਾ ਨਹੀਂ ਕੀਤਾ ਨਾ, ਆਪਾਂ ਫਾਲਤੂ ਪਾਉਂਦੇ ਤੇ ਨਾ ਆਪਾਂ ਅਗਲੇ ਦਾ ਖੋਹਦੇ, ਸਿੱਧੀ ਗੱਲ ਆ।
ਹਾਂਜੀ ਹਾਂਜੀ, ਕਰੈਂਕ ਜਮਾਂ ਹੀ ਜਮਾਂ ਹੀ। ਸਹੀ ਹੈ ਜੀ। ਹਾਂਜੀ,
ਇਹ ਆਪਣਾ ਟਾਟਾ 'ਚ ਕੰਮ ਤੇ ਵੈਦ ਮਟੀਰੀਅਲ ਆ, ਮੱਲੇ ਦੇ ਵਿੱਚ ਕੰਮ ਆ। ਤੇ ਕੱਲ ਨੂੰ ਸਰੀਆ ਬੰਨਾਂਗੇ। ਸਰੀਆ ਲਗਭਗ ਜਿੰਨੀਆਂ ਕੁੱਟੀਆਂ ਤੁਸੀਂ ਵੀਡੀਓ ਦੇਖਦੇ ਆ, ਉਹ ਗਰਲਾਲ ਹੀ ਬੰਨਦਾ ਆਪਣਾ ਸਰੀਆ। ਉਹਦਾ ਫਰਕ ਪਤਾ ਕੀ ਹੁੰਦਾ? ਆਪਾਂ ਹੁਣ ਮੈਂ ਗਰਲਾਲ ਨੂੰ ਸਰੀਆ ਲਿਖਾਤਾ, ਇਹਨੇ ਗਾਂਹ ਫੋਨ ਲਾਤਾ, ਜਿੰਨਾ ਇਹਨੇ ਲਿਖਾਇਆ ਸਰੀਆ ਆ ਗਿਆ, ਇਹਨੇ ਪਾ ਗੱਲ ਨਿਬੜ ਗਈ। ਯਾਰ ਮੈਂ ਟੈਨਸ਼ਨ ਕਾਹ ਤੋਂ ਲਵਾਂ ਕਿਸੇ ਦੀ? ਨਾ ਮੈਂ ਕਿਸੇ ਨੂੰ ਟੈਨਸ਼ਨ ਦਿੰਦਾ। ਆਪਾਂ ਸਵਰਗ 'ਚ ਰਹਿੰਦੇ ਆ।
ਸਹੀ ਹੈ ਜੀ।
ਤੇ ਕੱਲ ਨੂੰ ਮਸ਼ੀਨ ਵਾਲਿਆਂ ਨੇ ਆਉਣਾ, ਉਹਨਾਂ ਨੇ ਆਪ ਦਾ ਲੈਂਟਰ ਪੈ ਜਾਣਾ। ਅਸੀਂ ਲੀੜਿਆਂ ਤੇ ਛਿੱਟਾਂ ਨਹੀਂ ਪੈਣ ਦਿੰਦੇ, ਤਾਂ ਨਹੀਂ ਪੈਣ ਦਿੰਦੇ। ਆਪੋ ਆਪਣੀ ਕਾਰਾਗਰੀ ਬੰਦੇ ਦਿਖਾਉਂਦੇ ਆ।
ਸਹੀ ਹੈ ਜੀ।
ਜਦੋਂ ਆਪਾਂ ਲੱਤਾਂ ਅੜਾਵਾਂਗੇ ਫਿਰ ਕੰਮ ਸੋਹਣਾ ਨਹੀਂ ਹੁੰਦਾ।
ਸਹੀ ਹੈ ਜੀ। ਹਾਂਜੀ, ਘੈਂਟ ਹੈ ਜੀ।
ਠੀਕ ਆ, ਤਸੱਲੀ ਇਸ ਗੱਲ ਦੀ। ਤੇ ਨਕਸ਼ੇ ਵਾਲੇ ਗੁੱਸਾ ਨਾ ਕਰੋ, ਨਜ਼ਾਰੇ ਲਓ। ਜੀ ਕੀਤਾ ਤੇ ਵੀਡੀਓ ਆਪਾਂ ਫੇਰ ਪਾ ਲਾਂਗੇ, ਆਪਣਾ ਕਿਹੜਾ ਕਿਸੇ ਨੇ ਹੱਥ ਫੜਿਆ। ਧੰਨਵਾਦ, ਸ਼ੁਕਰੀਆ।
ਓਕੇ।
ਗੱਲਾਂ ਇਹ ਕੀ ਲਾ ਰਿਹਾ?
ਇਹ ਬਾਈ ਜੀ ਕਰੈਂਕਾਂ ਦੇ ਆਪੇ ਚੱਕ ਲਾ ਰਹੇ ਆ।
ਜਿਹੜੀ ਜਿਹੜੇ ਬੰਦੇ ਘੋੜੀਆਂ ਬਣਾ ਕੇ ਦਿੰਦੇ ਆ, ਊਂ ਦੇ ਦਿੰਦੇ ਆ।
ਹਾਂਜੀ ਹਾਂਜੀ
ਕਈ ਆਪਣੇ ਅੱਗੇ ਵੀਡੀਓ ਪਾਈ ਸੀ ਇੱਕ ਦੋ ਜਿਹੜੀ ਸਰੀਏ ਤੇ ਪਾਈ, ਉਹ ਕਹਿੰਦੇ ਪੈਂਹਠ ਕਿਲੋ ਨਹੀਂ ਪੈਂਦਾ, ਸੱਤਰ ਕਿਲੋ ਨਹੀਂ ਪੈਂਦਾ।
ਹਾਂਜੀ ਹਾਂਜੀ।
ਸਹੀ ਸਰੀਆ ਟਾਟਾ ਦਾ ਸੇਮ ਹੀ ਪੈਂਦਾ ਘੱਟ ਪੈਂਦਾ?
ਨਹੀਂ, ਟਾਟਾ ਜਿਹੜਾ ਹੁੰਦਾ ਜੀ, ਟਾਟਾ ਸਟੀਲ, ਇਹਦੀ ਹੁੰਦੀ ਸਾਢੇ ਉਨਤਾਲੀ ਫੁੱਟ ਦੀ।
ਓਕੇ,
ਜਿਹੜਾ ਆਮ ਸਰੀਆ ਹੁੰਦਾ ਕੰਮ ਤੇ ਹੁੰਦਾ ਜੀ, ਉਹਦੀ ਹੁੰਦੀ ਚਾਲੀ ਫੁੱਟ ਦੀ ਲੈਂਥ।
ਹਾਂ, ਇਹ ਟਾਟਾ ਟਾਈਸਨ ਆ ਗਿਆ ਨਾ
ਹਾਂਜੀ, ਟਾਟਾ ਟਾਈਸਨ ਆ ਗਿਆ। ਹਾਂਜੀ, ਜਿਹੜੀ ਆਹ ਆਪਣੀ ਘੋੜੀ ਲਾਈ ਆ ਜੀ, ਇਹਦੇ ਨਾਲ ਕਰੈਂਕ ਦਾ ਸਪੇਸ, ਕਰੈਂਕ ਇਹਦੇ ਨਾਲ ਥੱਲੇ ਟੱਚ ਨਹੀਂ ਹੁੰਦੀ ਜੀ।
ਜਿਹੜੀ ਕਿ ਹਾਂ
ਆਪਣਾ ਹੁਣ ਮਾਲ ਲੱਗੂਗਾ ਜੀ ਦੋ ਇੰਚ।
ਮਾਲ ਜਿਹੜੀ ਪੂਰੀ ਜਿੰਨੀ ਪੈਕਿੰਗ ਚਾਹੀਦੀ ਉਹਨੇ ਦਿੱਤੀ।
ਹਾਂਜੀ, ਦੋ
ਜੇ ਆਪਾਂ ਜਿੱਥੇ ਘੋੜੀਆਂ ਦਿੱਤੀਆਂ ਵੀਆਂ, ਇਹ ਡਾ ਦਿੱਤੀਆਂ ਕਰੈਂਕ ਵਾਲੀ ਬਾਈ।
ਕਰੈਂਕਾਂ
ਇਹ ਲੈਟਰ ਝੋਲ ਨਹੀਂ ਮਾਰਦਾ, ਕਿਉਂਕਿ ਜਿਹੜੇ ਚੱਕਰ ਨੇ ਹਾਂਜੀ ਉਹਦਾ ਪਾਣਾ ਟਾਈਟ ਰਹਿੰਦਾ।
ਇਹ ਤਾਂ ਝੋਲ ਨਹੀਂ ਮਾਰਦੀ।
ਜੇ ਉਧਰੋਂ ਤਾਂ ਉਹ ਕਰੈਂਕ ਚੱਕੀ ਦੇ, ਇਧਰੋਂ ਆ ਗਿਆ ਉਹ ਰਾਣੇ ਦਿਖਾ, ਉਧਰੋਂ ਤਾਂ ਉਹ ਕਰੈਂਕ ਜਿਹੜਾ ਸਿੱਧਾ ਆਉਂਦਾ ਸਰੀਆ ਉਹ ਚੱਕਿਆ ਗਿਆ, ਇਧਰੋਂ ਆ ਸਰੀਆ ਬਟਨ ਲੱਗ ਗਿਆ।
ਇਹਦੇ ਨਾਲ ਨਾ ਤਾਂ ਕਰੈਂਕ ਡਿੱਗਦੀ ਹੈ, ਇੱਕ ਕਰੈਂਕ ਦਾ ਸਪੇਸ ਬਣਿਆ ਰਹਿੰਦਾ ਇਹਦੇ ਨਾਲ।
ਜਾਣੀ ਜਦੋਂ ਆਪਾਂ ਲੈਂਟਰ ਪਾਵਾਂਗੇ, ਉਦੋਂ ਪੈਰ ਜੇ ਧਰਦੇ ਆ ਤੇ ਉਹ ਲੈਫ ਦੇ ਨਹੀਂ ਸੰਨ ਚ ਗੱਟੀ ਆਪਾਂ ਦਿੰਦੇ ਕੋਈ ਨਹੀਂ।
ਲਿਫਦੀ ਨਹੀਂ, ਲਿਫਦੀ ਨਹੀਂ, ਸਾਨੂੰ ਗਿੱਟੀ ਦੇਣੀ ਕੋਈ ਨਹੀਂ।
ਇਹ ਜ਼ਰੂਰੀ ਸੀ ਗੱਲਾਂ ਤੇ ਸਾਡਾ ਕਿਸੇ ਤੇ ਥੋਪਦੇ ਨਾ, ਸਾਨੂੰ ਕੋਈ ਥੋਪੇ ਨਾ ਕਿਸੇ ਦੇ ਥੋਪਦੇ।
ਸਹੀ ਹੈ।
ਆਨੰਦ ਲਓ, ਵੀਡੀਓ ਦੇਖੋ, ਗਾਂਹ ਚੱਲੋ ਬਾਈ।